ਸਾਧ ਸੰਗਤ ਜੀ, ਇਹ ਵੀਡੀਓ ਵੇਖ ਕੇ ਤੁਹਾਡੀ mool mantar ਤੇ ਅਰਦਾਸ ਉੱਤੇ ਹੋਰ ਸ਼ਰਧਾ ਬਣ ਜਾਵੇਗੀ। ਸਾਧ ਸੰਗਤ ਜੀ, ਭਾਈ ਸ਼ੇਰ ਸਿੰਘ ਜੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕਰਕੇ ਝਾੜੂ ਦੀ ਸੇਵਾ ਕਰਿਆ ਕਰਦੇ ਸਨ। ਝਾੜੂ ਦੀ ਸੇਵਾ ਕਰਨ ਤੋਂ ਬਾਅਦ mool mantar ਦਾ ਅਭਿਆਸ ਕਰਿਆ ਕਰਦੇ ਸਨ। ਇੱਕ ਦਿਨ ਭਾਈ ਸਾਹਿਬ ਸੇਵਾ ਕਰਕੇ ਤੇ mool mantar ਦਾ ਅਭਿਆਸ ਕਰਦੇ ਪਏ ਸਨ। ਤਿੰਨ ਚਾਰ ਪ੍ਰੇਮੀ ਜਿਹੜੇ ਹਰ ਰੋਜ਼ ਨੇਮ ਨਾਲ ਸਤਿਗੁਰੂ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸਨ, ਉਹ ਆ ਕਰਕੇ ਬੈਠੇ ਸਨ। ਗ੍ਰੰਥੀ ਸਿੰਘ ਪਾਸੋਂ ਸਤਿਗੁਰੂ ਜੀ ਮਹਾਰਾਜ ਦੇ ਰੁਮਾਲਿਆਂ ਵਾਲੀ ਅਲਮਾਰੀ ਦੀ ਚਾਬੀ ਕਿਤੇ ਗਵਾਚ ਗਈ। ਬਥੇਰਾ ਇੱਧਰ ਉੱਧਰ ਲੱਭੀ ਪਰ ਚਾਬੀ ਲੱਭਣਾ ਨਾ ਕੀਤੀ। ਸਾਧ ਸੰਗਤ ਜੀ, ਸੰਗਤ ਵਿੱਚੋਂ ਇੱਕ ਪ੍ਰੇਮੀ ਕਹਿਣ ਲੱਗਾ ਕਿ ਅਲਮਾਰੀ ਦਾ ਤਾਲਾ ਤੋੜ ਦਈਏ, ਪਰ ਭਾਈ ਸਾਹਿਬ ਜੀ ਕਹਿਣ ਲੱਗੇ ਕਿ ਅਲਮਾਰੀ ਦਾ ਤਾਲਾ ਨਹੀਂ ਤੋੜਨਾ, ਸਤਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ, ਤਾਲਾ ਆਪਣੇ ਆਪ ਖੁੱਲ੍ਹ ਜਾਵੇਗਾ। ਅਰਦਾਸ ਵਿੱਚ ਬੜੀ ਵੱਡੀ ਸ਼ਕਤੀ ਹੈ। ਸਾਧ ਸੰਗਤ ਜੀ, ਉਹਨਾਂ ਵਿੱਚੋਂ ਇੱਕ ਪ੍ਰੇਮੀ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਤੁਸੀਂ ਆਪ ਹੀ ਅਰਦਾਸ ਕਰੋ। ਸਾਧ ਸੰਗਤ ਜੀ, ਭਾਈ ਸ਼ੇਰ ਸਿੰਘ ਜੀ ਅਰਦਾਸ ਕਰਨ ਵਾਸਤੇ ਮੰਨ ਗਏ। ਉਹਨਾਂ ਨੂੰ ਜਿੰਨੀ ਅਰਦਾਸ ਆਉਂਦੀ ਸੀ, ਦਸ ਪਾਤਸ਼ਾਹੀਆਂ ਨੂੰ ਯਾਦ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅਰਾਧਨਾ ਕੀਤਾ। ਫੇਰ ਅਲਮਾਰੀ ਦਾ ਤਾਲਾ ਖੁੱਲ੍ਹਣ ਵਾਸਤੇ ਬੇਨਤੀ ਕੀਤੀ। ਮੱਥਾ ਟੇਕ ਕਰਕੇ ਜਾ ਕਰਕੇ ਅਲਮਾਰੀ ਦੇ ਤਾਲੇ ਨੂੰ ਹੱਥ ਲਾਇਆ ਤੇ ਤਾਲਾ ਖੁੱਲ੍ਹ ਗਿਆ। ਇਹ ਕੌਤਕ ਵੇਖ ਕੇ ਸਾਰੀ ਸੰਗਤ ਹੈਰਾਨ ਰਹਿ ਗਈ। ਸਾਧ ਸੰਗਤ ਜੀ, ਅਲਮਾਰੀ ਦਾ ਤਾਲਾ ਤੇ ਖੁੱਲ੍ਹ ਗਿਆ, ਨਾਲ ਭਾਈ ਸਾਹਿਬ ਦੇ ਅੰਦਰ ਦੇ ਕਪਾਟ ਦਾ ਤਾਲਾ ਵੀ ਖੁੱਲ੍ਹ ਗਿਆ। ਸਤਿਗੁਰੂ ਜੀ ਮਹਾਰਾਜ ਨੇ ਬੇਅੰਤ ਬਖਸ਼ਿਸ਼ਾਂ ਕਰ ਦਿੱਤੀਆਂ, ਬੇਅੰਤ ਸੋਝੀ ਬਖਸ਼ ਦੇਣਾ ਕੀਤੀ। ਸਾਧ ਸੰਗਤ ਜੀ, ਜਿਨ੍ਹਾਂ ਪ੍ਰੇਮੀਆਂ ਨੇ ਭਾਈ ਸਾਹਿਬ ਦੇ ਦਰਸ਼ਨ ਕੀਤੇ ਹਨ, ਉਹ ਦੱਸਦੇ ਸਨ ਕਿ ਭਾਈ ਸਾਹਿਬ ਨੇ ਭਾਈ ਸਾਹਿਬ ਨੂੰ ਸਤਿਗੁਰੂ ਜੀ ਮਹਾਰਾਜ ਨੇ ਇੰਨੀ ਸੋਝੀ ਬਖਸ਼ ਦਿੱਤੀ ਸੀ ਕਿ ਜੇ ਉਹਨਾਂ ਪਾਸ ਕਿਸੇ ਨੇ ਆਉਣਾ ਕਿ ਮੈਨੂੰ ਆਹ ਦੁੱਖ ਲੱਗਾ ਹੈ, ਉਹ ਕਈ ਕਈ ਜਨਮਾਂ ਨੂੰ ਉਹਦੇ ਪਿਛਲੇ ਵੇਖ ਲੈਂਦੇ ਤੇ ਪਤਾ ਕਰ ਲੈਂਦੇ ਸਨ ਕਿ ਕਿਹੜੇ ਕਰਮ ਕਰਕੇ ਇਹਨੂੰ ਇਹ ਦੁੱਖ ਮਿਲਿਆ ਹੈ। ਇੱਥੋਂ ਤੱਕ ਕਿ ਉਹਨਾਂ ਦੇ ਕੋੜ੍ਹ ਤੱਕ ਰੋਗ ਵੀ ਦੂਰ ਕੀਤੇ ਨੇ ਸਤਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ। ਸਾਧ ਸੰਗਤ ਜੀ, ਸੰਤ ਬਾਬਾ harnam singh ji rampur khera ਵਾਲੇ ਮਹਾਂਪੁਰਖ ਕਿਹਾ ਕਰਦੇ ਸਨ, ਇਹ ਰਿੱਧੀਆਂ ਸਿੱਧੀਆਂ ਨਾਮ ਜਪਣ ਵਾਲੇ ਦੇ ਪਿੱਛੇ ਲੱਗੀਆਂ ਫਿਰਦੀਆਂ ਹਨ। ਨਵ ਨਿਧੀ ਅਠਾਰਹ ਸਿੱਧੀ ਪਿੱਛੇ ਲੱਗਿਆ ਫਿਰੇ, ਜੋ ਹਰ ਹਿਰਦੇ ਸਦਾ ਵਸਾਏ।
ਸਾਧ ਸੰਗਤ ਜੀ, ਬਾਬਾ ਜੀ ਬਚਨ ਕਰਿਆ ਕਰਦੇ ਸਨ, ਇਹ ਤਾਂ ਸਾਰੀਆਂ ਹੇਠਲੀਆਂ ਵਸਤੂਆਂ ਹਨ, ਪਰ ਸਿੱਖ ਨੇ ਇਹਨਾਂ ਦੇ ਵਿੱਚ ਉਲਝਣਾ ਨਹੀਂ, ਇਹਨਾਂ ਤੋਂ ਅਗਾਂਹ ਮੁਕਤੀ ਨੂੰ ਪਾਉਣਾ ਹੈ, ਸਤਿਗੁਰੂ ਜੀ ਮਹਾਰਾਜ ਦੇ ਵਿੱਚ ਅਭੇਦ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।